maharaja Ranjit Singh ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਣਾ, ਪਰ ਅੱਜ ਤੁਹਾਨੂੰ ਪੰਜਾਬ ਦੇ ਉਸ ਮਹਾਰਾਜੇ ਬਾਰੇ ਦੱਸਾਂਗੇ ਜਿਸ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਪੰਜਾਬ ਦਾ ਉਹ ਮਹਾਰਾਜਾ ਜਿਸ ਨੇ ਸ਼ਸਤਰ ਵਿੱਦਿਆ ਦੀ ਟ੍ਰੇਨਿੰਗ ਵੀ ਹਰੀ ਸਿੰਘ ਨਲੂਆ ਤੋਂ ਲਈ ਸੀ ਤੇ ਜਿਸ ਨੇ 13 ਸਾਲ ਦੀ ਉਮਰ ਵਿੱਚ ਪਹਿਲੀ ਜੰਗ ਲੜੀ, ਜੋ ਚੜ੍ਹਦੀ ਜਵਾਨੀ ਵਿੱਚ ਪਿਸ਼ਾਵਰ ਦਾ ਗਵਰਨਰ ਬਣਿਆ ਤੇ 19 ਸਾਲ ਦੀ ਉਮਰ ਵਿੱਚ ਬਣ ਗਿਆ ਸੀ ਪੰਜਾਬ ਦਾ ਮਹਾਰਾਜਾ। ਉਹ ਸੀ ਮਹਾਰਾਜਾ ਰਣਜੀਤ ਸਿੰਘ ਦਾ ਹੋਣਹਾਰ ਪੋਤਰਾ kunwar Nau Nihal Singh, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਸਭ ਤੋਂ ਵੱਧ ਪਿਆਰ ਕਰਦੇ ਸਨ। ਉਹ ਪੰਜਾਬ ਦਾ ਤੀਜਾ ਮਹਾਰਾਜਾ ਬਣਿਆ। ਇੱਕ ਅੰਗਰੇਜ਼ ਇਤਿਹਾਸਕਾਰ ਲਿਖਦਾ ਹੈ ਕਿ ਕੁੰਵਰ ਨੌਨਿਹਾਲ ਸਿੰਘ ਦਾ ਇੱਕ ਇੱਕ ਗੁਣ ਆਪਦੇ ਦਾਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਸੀ। ਜੇ ਉਹਦੀ ਉਮਰ ਉਹਦੇ ਨਾਲ ਵਫਾ ਕਰਦੀ ਤਾਂ ਕੁੰਵਰ ਨੌਨਿਹਾਲ ਸਿੰਘ ਇੰਨਾ ਕਾਬਿਲ ਸੀ ਕਿ ਉਹਨੇ ਪੰਜਾਬ ਦੀਆਂ ਸਰਹੱਦਾਂ ਈਰਾਨ ਇਰਾਕ ਤੱਕ ਲੈ ਜਾਣੀਆਂ ਸਨ। ਪਰ ਇੰਨੇ ਹੋਣਹਾਰ ਨੌਜਵਾਨ ਦਾ ਅੰਤ ਇੰਨੀ ਛੇਤੀ ਕਿਵੇਂ ਹੋ ਗਿਆ? ਕਿਹਨੇ ਮਹਾਰਾਜਾ ਰਣਜੀਤ ਸਿੰਘ ਦੇ ਜਿਗਰ ਦੇ ਟੋਟੇ ਦਾ ਕਤਲ ਕੀਤਾ ਤੇ ਕੌਣ-ਕੌਣ ਉਸ ਦੇ ਕਤਲ ਵਿੱਚ ਸ਼ਾਮਲ ਸੀ? ਅੱਜ ਤੁਹਾਨੂੰ ਸਭ ਦੱਸਾਂਗੇ। ਬਸ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਕੁੰਵਰ ਨੌਨਿਹਾਲ ਸਿੰਘ ਦਾ ਜਨਮ 11 ਫਰਵਰੀ 1820 ਨੂੰ ਰਾਣੀ ਚੰਦ ਕੌਰ ਦੀ ਕੁੱਖੋਂ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਸ੍ਰੀ ਅੰਮ੍ਰਿਤਸਰ ਵਿੱਚ ਸਨ। ਜਦ ਉਹਨਾਂ ਨੂੰ ਕੁੰਵਰ ਦੇ ਜਨਮ ਦੀ ਖਬਰ ਮਿਲੀ, ਉਹ ਉਸੇ ਵਕਤ ਸ੍ਰੀ ਦਰਬਾਰ ਸਾਹਿਬ ਵਿੱਚ ਹਾਜ਼ਰ ਹੋਏ ਤੇ ਦੇਰ ਤੱਕ ਆਪਣਾ ਸੀਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ਼ੁਕਰ ਵਜੋਂ ਨਿਵਾਈ ਰੱਖਿਆ। ਕਹਿੰਦੇ ਹਨ ਕਿ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਹੱਥਾਂ ਨਾਲ ਮੋਹਰਾਂ ਦਾ ਮੀਂਹ ਵਰਸਾਇਆ ਸੀ। ਸ੍ਰੀ ਅੰਮ੍ਰਿਤਸਰ, ਲਾਹੌਰ, ਮੁਲਤਾਨ ਅਤੇ ਪੰਜਾਬ ਦੇ ਹੋਰਨਾਂ ਵੱਡੇ ਵੱਡੇ ਸ਼ਹਿਰਾਂ ਵਿੱਚ ਕਈ ਦਿਨਾਂ ਤੱਕ ਖੁਸ਼ੀਆਂ ਮਨਾਈਆਂ ਗਈਆਂ ਸਨ। ਮਹਾਰਾਜਾ ਰਣਜੀਤ ਸਿੰਘ ਕੁੰਵਰ ਨੂੰ ਬਹੁਤ ਪਿਆਰ ਕਰਦੇ ਸਨ ਤੇ ਉਹਨਾਂ ਨੇ ਬਚਪਨ ਤੋਂ ਹੀ ਉਸ ਦੀ ਤਿਆਰੀ ਸ਼ੁਰੂ ਕਰਵਾ ਦਿੱਤੀ ਸੀ। ਕੁੰਵਰ ਨੂੰ ਸਿੱਖ ਧਰਮ ਦੀ ਮਰਿਆਦਾ ਤੋਂ ਜਾਣੂ ਕਰਵਾਉਣ ਲਈ ਗਿਆਨੀ ਸੰਤ ਸਿੰਘ ਨੂੰ ਨਿਯੁਕਤ ਕੀਤਾ ਗਿਆ ਸੀ ਅਤੇ ਉਸ ਨੂੰ ਸ਼ਸਤਰ ਵਿੱਦਿਆ ਤੇ ਸੈਨਿਕ ਕਾਰਵਾਈਆਂ ਦੀ ਸਿੱਖਿਆ ਦੇਣ ਲਈ ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਲਹਿਣਾ ਸਿੰਘ ਮਜੀਠੀਆ ਅਤੇ ਜਨਰਲ ਵੈਂਤੂਰਾ ਨੂੰ ਲਗਾਇਆ ਗਿਆ ਸੀ। ਕੁੰਵਰ ਨੌਨਿਹਾਲ ਸਿੰਘ ਬਹੁਤ ਹੀ ਸਿਆਣਾ ਤੇ ਸੂਝਵਾਨ ਨੌਜਵਾਨ ਸੀ। ਮਹਾਰਾਜਾ ਰਣਜੀਤ ਸਿੰਘ ਅਕਸਰ ਹੀ ਆਖ ਦਿੰਦੇ ਸਨ ਕਿ ਮੇਰੀ ਮੌਤ ਤੋਂ ਬਾਅਦ ਨੌਨਿਹਾਲ ਸਿੰਘ ਲਾਹੌਰ ਤਖਤ ਤੇ ਬੈਠੇਗਾ ਤੇ ਸਿੱਖ ਰਾਜ ਨੂੰ ਲੰਮੇ ਸਮੇਂ ਤੱਕ ਕਾਇਮ ਰੱਖੇਗਾ। ਇਤਿਹਾਸਕਾਰ ਤਾਂ ਇਹ ਵੀ ਲਿਖਦੇ ਨੇ ਕਿ ਜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਧਾ ਹੀ ਕੁੰਵਰ ਨੌਨਿਹਾਲ ਸਿੰਘ ਨੂੰ ਮਹਾਰਾਜਾ ਬਣਾਇਆ ਜਾਂਦਾ ਤਾਂ ਖਾਲਸਾ ਰਾਜ ਕਦੇ ਵੀ ਖਤਮ ਨਹੀਂ ਸੀ ਹੋਣਾ। ਮਹਾਰਾਜੇ ਨੇ ਕੁੰਵਰ ਨੂੰ ਛੋਟੀ ਉਮਰ ਵਿੱਚ ਹੀ ਮੁਹਿੰਮਾਂ ਤੇ ਭੇਜਣਾ ਸ਼ੁਰੂ ਕਰ ਦਿੱਤਾ ਸੀ। 13 ਸਾਲ ਦੀ ਉਮਰ ਵਿੱਚ ਹੀ ਉਹ ਪਿਸ਼ਾਵਰ ਦੀ ਲੜਾਈ ਵਿੱਚ ਹਿੱਸਾ ਲੈਣ ਪਹੁੰਚ ਗਿਆ ਸੀ। ਇਸੇ ਸਾਲ ਹੀ ਉਸ ਨੂੰ ਅਟਕ ਅਤੇ ਪਿਸ਼ਾਵਰ ਦਾ ਪ੍ਰਬੰਧਕ ਲਗਾਇਆ ਗਿਆ। ਕੁੰਵਰ ਨੇ ਸੰਨ 1835 ਵਿੱਚ ਡੇਰਾ ਜਾਤ ਅਤੇ ਟਾਂਕ ਵਿੱਚ ਹੋਈਆਂ ਬਗਾਵਤਾਂ ਨੂੰ ਵੀ ਦਬਾਇਆ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਉਸ ਨੂੰ ਸੌਂਪੀਆਂ ਗਈਆਂ, ਜਿਨ੍ਹਾਂ ਨੂੰ ਉਸਨੇ ਬੜੀ ਕਾਮਯਾਬੀ ਨਾਲ ਸਿਰੇ ਚੜ੍ਹਾਇਆ। ਕੁੰਵਰ ਨੌਨਿਹਾਲ ਸਿੰਘ ਛੋਟੀ ਉਮਰ ਵਿੱਚ ਹੀ ਪਿਸ਼ਾਵਰ ਦਾ ਗਵਰਨਰ ਨਿਯੁਕਤ ਹੋ ਗਿਆ ਸੀ। ਮਾਰਚ 1837 ਨੂੰ ਕੁੰਵਰ ਨੌਨਿਹਾਲ ਦਾ ਵਿਆਹ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸੁਪੁੱਤਰੀ ਬੀਬੀ ਨਾਨਕੀ ਨਾਲ ਬੜੇ ਹੀ ਧੂਮਧਾਮ ਨਾਲ ਕੀਤਾ ਗਿਆ। ਉਸ ਦੇ ਵਿਆਹ ਤੋਂ 2 ਸਾਲ ਬਾਅਦ ਹੀ 1839 ਵਿੱਚ ਮਹਾਰਾਜਾ ਰਣਜੀਤ ਸਿੰਘ ਅਚਾਨਕ ਅਕਾਲ ਚਲਾਣਾ ਕਰ ਗਏ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੁੰਵਰ ਨੌਨਿਹਾਲ ਦੇ ਪਿਤਾ ਖੜਕ ਸਿੰਘ ਮਹਾਰਾਜਾ ਬਣੇ। ਖੜਕ ਸਿੰਘ ਦੇ ਮਹਾਰਾਜਾ ਬਣਦੇ ਹੀ ਲਾਹੌਰ ਦਰਬਾਰ ਵਿੱਚ ਧੜੇਬੰਦੀ ਸ਼ੁਰੂ ਹੋ ਗਈ। ਡੋਗਰਿਆਂ ਨੇ ਮਹਾਰਾਜਾ ਖੜਕ ਸਿੰਘ ਵਿਰੁੱਧ ਕੂੜ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਝੂਠੀਆਂ ਅਫਵਾਹਾਂ ਫੈਲਾਈਆਂ ਗਈਆਂ ਕਿ ਮਹਾਰਾਜਾ ਖੜਕ ਸਿੰਘ ਚੇਤ ਸਿੰਘ ਦੀ ਸਲਾਹ ਨਾਲ ਲਾਹੌਰ ਦਰਬਾਰ ਨੂੰ ਅੰਗਰੇਜ਼ਾਂ ਦੇ ਹਵਾਲੇ ਕਰ ਦੇਵੇਗਾ।
ਡੋਗਰਿਆਂ ਨੇ ਇਸ ਝੂਠ ਨੂੰ ਸੱਚ ਬਣਾਉਣ ਲਈ ਝੂਠੀਆਂ ਚਿੱਠੀਆਂ ਵੀ ਪੇਸ਼ ਕੀਤੀਆਂ। 9 ਅਕਤੂਬਰ 1839 ਨੂੰ ਤਿੰਨੇ ਡੋਗਰੇ ਭਰਾ ਕੁੰਵਰ ਨੌਨਿਹਾਲ ਸਿੰਘ ਨੂੰ ਨਾਲ ਲੈ ਕੇ maharaja kharak singh ਦੇ ਮਹਿਲ ਅੰਦਰ ਵੜ ਗਏ ਤੇ ਮਹਾਰਾਜੇ ਦੇ ਸਲਾਹਕਾਰ ਚੇਤ ਸਿੰਘ ਬਾਜਵਾ ਨੂੰ ਕਤਲ ਕਰ ਦਿੱਤਾ। ਫਿਰ ਕੁੰਵਰ ਨੂੰ ਸਮਝਾ ਕੇ ਖੜਕ ਸਿੰਘ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਤੇ ਰਾਜ ਦਾ ਸਾਰਾ ਪ੍ਰਬੰਧ ਕੁੰਵਰ ਨੌਨਿਹਾਲ ਨੇ ਆਪਣੇ ਹੱਥ ਵਿੱਚ ਲੈ ਲਿਆ। 19 ਸਾਲ ਦੀ ਉਮਰ ਵਿੱਚ ਹੀ ਨੌਨਿਹਾਲ ਨੇ ਸਿੱਖ ਰਾਜ ਦੀ ਵਾਗਡੋਰ ਸੰਭਾਲ ਲਈ ਸੀ। ਉਹ ਰਾਜ ਨੂੰ ਹਰ ਖਤਰੇ ਤੋਂ ਸੁਰੱਖਿਅਤ ਕਰਨਾ ਚਾਹੁੰਦਾ ਸੀ। ਮਹਾਰਾਜਾ ਬਣਦਿਆਂ ਹੀ ਉਸ ਨੂੰ ਡੋਗਰਿਆਂ ਦੇ ਮਨਸੂਬੇ ਦਿਸਣ ਲੱਗ ਗਏ ਸਨ। ਉਸ ਨੇ ਡੋਗਰਿਆਂ ਤੋਂ ਪਾਸਾ ਕਰਨਾ ਸ਼ੁਰੂ ਕਰ ਦਿੱਤਾ। ਉਧਰ ਧਿਆਨ ਸਿੰਘ ਡੋਗਰਾ ਆਪਣੇ ਪੁੱਤਰ ਹੀਰਾ ਸਿੰਘ ਨੂੰ ਮਹਾਰਾਜਾ ਬਣਾਉਣ ਦੇ ਸੁਪਨੇ ਲੈ ਰਿਹਾ ਸੀ। ਇਸ ਹੀਰਾ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤਰੇ ਵਾਂਗ ਹੀ ਪਿਆਰ ਦਿੱਤਾ ਸੀ। ਇਸ ਨੂੰ ਫਰਜ਼ੰਦ ਖਾਸ ਦਾ ਸਨਮਾਨ ਵੀ ਦਿੱਤਾ ਗਿਆ ਸੀ। ਪਰ ਹੁਣ ਉਹੀ ਹੀਰਾ ਸਿੰਘ ਮਹਾਰਾਜੇ ਦੇ ਪੋਤਰੇ ਵਿਰੁੱਧ ਵਿਉਂਤਾਂ ਘੜ ਰਿਹਾ ਸੀ। 5 ਨਵੰਬਰ 1840 ਨੂੰ maharaja kharak singh ਦੀ ਮੌਤ ਹੋ ਗਈ। ਖੜਕ ਸਿੰਘ ਦਾ ਅੰਤਿਮ ਸੰਸਕਾਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਕੋਲ ਹੋ ਰਿਹਾ ਸੀ। ਇੱਥੇ ਹੀ ਡੋਗਰਿਆਂ ਨੇ ਆਪਣੀ ਅਗਲੀ ਘਿਨਾਉਣੀ ਚਾਲ ਚੱਲੀ। ਉਦੋਂ ਸਿੱਖ ਰਾਜ ਦੇ ਤੋਪਖਾਨੇ ਦਾ ਅਫਸਰ ਗਾਰਡਨਰ ਸੀ। ਉਹ ਧਿਆਨ ਸਿੰਘ ਦਾ ਵੀ ਗੂੜ੍ਹਾ ਮਿੱਤਰ ਸੀ। ਸੰਸਕਾਰ ਵਾਲੀ ਜਗ੍ਹਾ ਕੋਲ ਹੀ ਧਿਆਨ ਸਿੰਘ ਨੇ ਉਸ ਨੂੰ ਤੋਪਖਾਨੇ ਵਿੱਚੋਂ 40 ਸਿਪਾਹੀ ਬਿਨਾਂ ਵਰਦੀ ਤੋਂ ਲਿਆਉਣ ਲਈ ਕਿਹਾ। ਕੁੰਵਰ ਨੌਨਿਹਾਲ ਨੇ ਰਾਜਾ ਧਿਆਨ ਸਿੰਘ ਡੋਗਰਾ ਅਤੇ ਗਾਰਡਨਰ ਨੂੰ ਹੌਲੀ-ਹੌਲੀ ਘੁਸਰ-ਫੁਸਰ ਕਰਦੇ ਵੇਖ ਲਿਆ। ਕੁੰਵਰ ਨੌਨਿਹਾਲ ਸਿੰਘ ਸਮਝ ਗਿਆ ਸੀ ਕਿ ਕੋਈ ਤਾਂ ਖੇਡ ਖੇਡੀ ਜਾ ਰਹੀ ਹੈ। ਉਹ ਝੱਟ ਹੀ ਗੁਲਾਬ ਸਿੰਘ ਡੋਗਰੇ ਦੇ ਪੁੱਤਰ ਊਧਮ ਸਿੰਘ ਨੂੰ ਨਾਲ ਲੈ ਕੇ ਕਿਲ੍ਹੇ ਵੱਲ ਤੁਰ ਪਿਆ। ਬਾਕੀ ਦਰਬਾਰੀ ਵੀ ਉਹਨਾਂ ਦੇ ਪਿੱਛੇ-ਪਿੱਛੇ ਸਨ। ਕੁੰਵਰ ਨੌਨਿਹਾਲ ਸਿੰਘ ਨੂੰ ਅੰਦਾਜ਼ਾ ਤਾਂ ਹੋ ਗਿਆ ਸੀ ਕਿ ਕੋਈ ਤਾਂ ਹੋਣ ਵਾਲਾ ਹੈ, ਪਰ ਕੀ ਹੋਣਾ ਇਸ ਦਾ ਪਤਾ ਨਹੀਂ ਸੀ। ਇਸੇ ਕਰਕੇ ਕੁੰਵਰ ਨੌਨਿਹਾਲ ਨੇ ਊਧਮ ਸਿੰਘ ਦਾ ਹੱਥ ਘੁੱਟ ਕੇ ਫੜ ਲਿਆ ਤੇ ਉਸ ਨੂੰ ਆਪਣੇ ਨਾਲ ਹੀ ਬਿਠਾ ਲਿਆ। ਕਿੰਨੀ ਵਾਰ ਹੱਥ ਛਡਾਉਣ ਦੇ ਬਾਵਜੂਦ ਵੀ ਉਸਨੇ ਊਧਮ ਸਿੰਘ ਡੋਗਰੇ ਦਾ ਹੱਥ ਨਹੀਂ ਛੱਡਿਆ। ਜਦੋਂ ਰੇਸ਼ਮੀ ਦਰਵਾਜ਼ੇ ਕੋਲ ਪਹੁੰਚੇ ਤਾਂ ਉਸ ਉੱਪਰ ਵਿਜੇ ਸਿੰਘ ਆਪਣੇ ਸਿਪਾਹੀਆਂ ਸਮੇਤ ਬੈਠਾ ਸੀ। ਉਸ ਨੂੰ ਕਿਹਾ ਗਿਆ ਸੀ ਕਿ ਜਦੋਂ ਕੁੰਵਰ ਨੌਨਿਹਾਲ ਸਿੰਘ ਦਰਵਾਜ਼ੇ ਦੇ ਹੇਠੋਂ ਦੀ ਲੰਘੇ ਤਾਂ ਉਸ ਉੱਪਰ ਇੱਟਾਂ ਦਾ ਛੱਜਾ ਸੁੱਟ ਦਿੱਤਾ ਜਾਵੇ। ਕਰਨਲ ਵਿਜੇ ਸਿੰਘ ਨੂੰ ਇਸ ਗੱਲ ਦਾ ਇਸ਼ਾਰਾ ਕਰਨ ਵਾਸਤੇ ਹੀਰਾ ਸਿੰਘ ਡੋਗਰਾ ਪਾਸੇ ਤੇ ਖੜਾ ਸੀ। ਜਦੋਂ ਕੁੰਵਰ ਨੌਨਿਹਾਲ ਸਿੰਘ ਦਰਵਾਜ਼ੇ ਕੋਲ ਪਹੁੰਚਣ ਲੱਗਾ ਤਾਂ ਹੀਰਾ ਸਿੰਘ ਨੇ ਦੇਖਿਆ ਕਿ ਕੁੰਵਰ ਤਾਂ ਊਧਮ ਸਿੰਘ ਦਾ ਹੱਥ ਫੜੀ ਬੈਠਾ ਹੈ। ਉਸ ਨੇ ਆਪਣੇ ਪਿਤਾ ਧਿਆਨ ਸਿੰਘ ਤੋਂ ਇਸ਼ਾਰੇ ਨਾਲ ਪੁੱਛਿਆ ਕਿ ਹੁਣ ਕੀ ਕੀਤਾ ਜਾਵੇ। ਧਿਆਨ ਸਿੰਘ ਡੋਗਰੇ ਦੇ ਦਿਮਾਗ ਉੱਪਰ ਤਾਂ ਇੱਕੋ ਹੀ ਭੂਤ ਸਵਾਰ ਸੀ ਕਿ ਕਿਸੇ ਵੀ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ ਨੂੰ ਖਤਮ ਕਰਕੇ ਮੈਂ ਆਪਣੇ ਪੁੱਤ ਹੀਰਾ ਸਿੰਘ ਨੂੰ ਤਖਤ ਤੇ ਬਿਠਾ ਦੇਵਾਂ। ਧਿਆਨ ਸਿੰਘ ਡੋਗਰੇ ਨੇ ਹੀਰਾ ਸਿੰਘ ਨੂੰ ਇਸ਼ਾਰਾ ਕੀਤਾ ਕਿ ਤੁਸੀਂ ਆਪਣਾ ਕੰਮ ਕਰੋ, ਮੇਰਾ ਭਤੀਜਾ ਊਧਮ ਸਿੰਘ ਮਰਦਾ ਹੈ ਤਾਂ ਮਰ ਜਾਵੇ। ਆਪਣੇ ਪੁੱਤਰ ਨੂੰ ਮਹਾਰਾਜਾ ਬਣਾਉਣ ਲਈ ਡੋਗਰੇ ਨੇ ਆਪਣੇ ਸਕੇ ਭਤੀਜੇ ਦੀ ਬਲੀ ਦੇ ਦਿੱਤੀ। ਹੀਰਾ ਸਿੰਘ ਦੇ ਇਸ਼ਾਰਾ ਕਰਦੇ ਸਾਰ ਹੀ ਕੁੰਵਰ ਨੌਨਿਹਾਲ ਉੱਪਰ ਛੱਜਾ ਸੁੱਟ ਦਿੱਤਾ ਗਿਆ। ਇਹ ਭਾਣਾ ਕੁਝ ਮਿੰਟਾਂ ਸਕਿੰਟਾਂ ਵਿੱਚ ਹੀ ਵਾਪਰ ਗਿਆ। ਊਧਮ ਸਿੰਘ ਤਾਂ ਮੌਕੇ ਤੇ ਹੀ ਮਾਰਿਆ ਗਿਆ, ਪਰ ਕੁੰਵਰ ਦੇ ਕੰਨ ਪਿੱਛੇ ਛੋਟੀ ਜਿਹੀ ਸੱਟ ਲੱਗੀ, ਜਿਹਦੇ ਚੋਂ ਬਸ ਥੋੜਾ ਜਿਹਾ ਲਹੂ ਸਿਮ ਕੇ ਬਾਹਰ ਆਇਆ। ਕੁੰਵਰ ਨੌਨਿਹਾਲ ਸਿੰਘ ਇੱਕ ਵਾਰ ਬੇਹੋਸ਼ ਹੋ ਗਿਆ ਤੇ ਧਰਤੀ ਤੇ ਡਿੱਗ ਪਿਆ। ਸਭ ਕੁਝ ਪਹਿਲਾਂ ਤੋਂ ਹੀ ਤੈਅ ਸੀ। ਦਰਵਾਜ਼ੇ ਦੀ ਨਾਲ ਵਾਲੀ ਕੋਠੜੀ ਵਿੱਚੋਂ ਪਾਲਕੀ ਅਤੇ ਬਿਨਾਂ ਵਰਦੀ ਤੋਂ 5 ਸਿਪਾਹੀ ਬਾਹਰ ਆਏ ਤੇ ਕੁੰਵਰ ਨੂੰ ਫਟਾਫਟ ਕਿਲੇ ਦੇ ਅੰਦਰ ਲੈ ਗਏ। ਸਰਦਾਰ ਲਹਿਣਾ ਸਿੰਘ ਮਜੀਠੀਆ ਉਹਨਾਂ ਦੇ ਮਗਰ ਭੱਜਿਆ, ਪਰ ਧਿਆਨ ਸਿੰਘ ਨੇ ਉਸ ਨੂੰ ਵੀ ਧੱਕੇ ਮਾਰ ਕੇ ਪਿੱਛੇ ਮੋੜ ਦਿੱਤਾ। ਕੁੰਵਰ ਨੂੰ ਕਿਲੇ ਦੇ ਅੰਦਰ ਵਾੜਨ ਤੋਂ ਬਾਅਦ ਕਿਲੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ।
ਗਾਰਡਨਰ ਲਿਖਦਾ ਹੈ ਕਿ ਜਦ ਮੈਂ 40 ਬੰਦੇ ਲੈ ਕੇ ਵਾਪਸ ਆਇਆ ਤਾਂ ਇਹ ਭਾਣਾ ਵਰਤ ਚੁੱਕਾ ਸੀ। ਧਿਆਨ ਸਿੰਘ ਹੋਰੀ ਕੁੰਵਰ ਨੂੰ ਪਾਲਕੀ ਵਿੱਚ ਪਾ ਕੇ ਹਜ਼ੂਰੀ ਬਾਗ ਵਿੱਚ ਲਿਜਾ ਰਹੇ ਸਨ। ਮੈਨੂੰ ਧਿਆਨ ਸਿੰਘ ਨੇ ਬੰਦੇ ਵਾਪਸ ਲੈ ਜਾਣ ਲਈ ਕਿਹਾ। ਇਹ ਗੱਲ ਮੇਰੇ ਅੰਦਰ ਬੁਝਾਰਤ ਜਿਹੀ ਬਣ ਗਈ ਕਿ ਇਹਨਾਂ ਬੰਦਿਆਂ ਤੋਂ ਕੀ ਕਰਵਾਉਣਾ ਸੀ ਤੇ ਹੁਣ ਇਹਨਾਂ ਨੂੰ ਵਾਪਸ ਕਿਉਂ ਕਰ ਦਿੱਤਾ। ਸ਼ਾਹੀ ਮਹੱਲ ਦੇ ਸਾਹਮਣੇ ਭੋਰੇ ਵਿੱਚ ਆਖਰੀ ਭਾਣਾ ਵਰਤਾਇਆ ਗਿਆ। ਕੁੰਵਰ ਦੀ ਪਾਲਕੀ ਨੂੰ ਕਮਰੇ ਦੇ ਅੰਦਰ ਵਾੜ ਕੇ ਕਮਰੇ ਨੂੰ ਅੰਦਰੋਂ ਬੰਦ ਕਰ ਦਿੱਤਾ ਗਿਆ। ਉਸ ਕਮਰੇ ਅੰਦਰ ਧਿਆਨ ਸਿੰਘ ਡੋਗਰਾ ਅਤੇ ਉਸ ਦੇ ਦੋ ਪਹਾੜੀ ਨੌਕਰ ਸਨ। ਕਮਰੇ ਦੇ ਬਾਹਰ ਡੋਗਰਾ ਫੌਜ ਦੇ ਸਿਪਾਹੀ ਲਾ ਦਿੱਤੇ ਗਏ ਤਾਂ ਕਿ ਕਮਰੇ ਦੇ ਨੇੜੇ ਕੋਈ ਨਾ ਆ ਸਕੇ। ਮਹਾਰਾਣੀ ਚੰਦ ਕੌਰ ਅਜੇ ਸੰਸਕਾਰ ਵਾਲੀ ਜਗ੍ਹਾ ਤੇ ਹੀ ਸੀ। ਕਿਸੇ ਨੇ ਜਾ ਕੇ ਨੌਨਿਹਾਲ ਸਿੰਘ ਤੇ ਵਾਪਰੇ ਭਾਣੇ ਦੀ ਗੱਲ ਉਸ ਨੂੰ ਦੱਸੀ। ਉਹ ਇੱਕਦਮ ਹੀ ਕਿਲ੍ਹੇ ਵੱਲ ਭੱਜ ਪਈ। ਨਾਲ ਹੀ ਜਦ ਕੁੰਵਰ ਦੀ ਪਤਨੀ ਬੀਬੀ ਨਾਨਕੀ ਨੂੰ ਪਤਾ ਲੱਗਿਆ, ਉਹ ਵੀ ਕਿਲ੍ਹੇ ਵੱਲ ਦੌੜ ਪਈ। ਜਦ ਉਹ ਕਿਲ੍ਹੇ ਦੇ ਦਰਵਾਜ਼ੇ ਤੇ ਪਹੁੰਚੀਆਂ ਤਾਂ ਦਰਵਾਜ਼ੇ ਬੰਦ ਸਨ। ਉਹ ਰੋ ਰੋ ਕੇ ਵਾਸਤੇ ਪਾਉਂਦੀਆਂ ਰਹੀਆਂ, ਪਰ ਕਿਸੇ ਨੇ ਦਰਵਾਜ਼ੇ ਨਾ ਖੋਲ੍ਹੇ। ਭੋਰੇ ਅੰਦਰ ਧਿਆਨ ਸਿੰਘ ਡੋਗਰੇ ਨੇ ਸਭ ਤੋਂ ਵੱਡੀ ਦਰਿੰਦਗੀ ਭਰੀ ਹਰਕਤ ਕੀਤੀ। ਉਸ ਨੇ ਆਪਣੇ ਪਹਾੜੀ ਨੌਕਰਾਂ ਨਾਲ ਰਲ ਕੇ ਪੱਥਰ ਮਾਰ-ਮਾਰ ਕੇ ਕੁੰਵਰ ਨੌਨਿਹਾਲ ਸਿੰਘ ਦਾ ਸਿਰ ਫੇਹ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੇ ਜਿਗਰ ਦੇ ਟੋਟੇ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਕੁੰਵਰ ਨੌਨਿਹਾਲ ਸਿੰਘ ਸਿਰਫ 1 ਸਾਲ 28 ਦਿਨ ਰਾਜ ਕਰਨ ਤੋਂ ਬਾਅਦ 5 ਨਵੰਬਰ 1840 ਨੂੰ ਆਪਣੇ ਪਿਤਾ maharaja kharak singh ਦੀ ਚਿਖਾ ਠੰਡੀ ਹੋਣ ਤੋਂ ਪਹਿਲਾਂ ਹੀ ਸਿੱਖ ਰਾਜ ਨੂੰ ਅਲਵਿਦਾ ਕਹਿ ਗਿਆ। ਸਿੱਖ ਰਾਜ ਦੇ ਇਸ ਨੌਜਵਾਨ ਮਹਾਰਾਜੇ ਦਾ ਬੜਾ ਹੀ ਦੁਖਦਾਈ ਅੰਤ ਹੋਇਆ। ਦੋਸਤੋ, ਇਸ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਬਣਾਉਣ ਤੇ ਬਹੁਤ ਸਮਾਂ ਤੇ ਮਿਹਨਤ ਲੱਗਦੀ ਹੈ, ਇਸ ਲਈ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡਾ YouTube channel ਆਪਣੇ ਦੋਸਤਾਂ ਨੂੰ ਜ਼ਰੂਰ ਰਿਕਮੈਂਡ ਕਰੋ। ਧੰਨਵਾਦ।